ਸਤਿ ਸ਼੍ਰੀ ਅਕਾਲ ਜੀ, ਦੁਆਬਾ ਮੀਡੀਆ ਹਾਊਸ ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਝੰਡ ਔਰ ਅਸੀਂ ਅੱਜ ਪਹੁੰਚ ਚੁੱਕੇ ਹਾਂ ਸੁਲਤਾਨਪੁਰ ਲੋਧੀ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਅੱਜ ਕਬੱਡੀ ਦੇ ਮੈਚ ਜਿਹੜੇ ਨੇ ਗੁਰੂ ਨਾਨਕ ਸਟੇਡੀਅਮ ਵਿਖੇ ਹੋ ਰਹੇ ਨੇ। ਸੋ ਅਸੀਂ ਬਿਲਕੁਲ ਗੁਰੂ ਨਾਨਕ ਸਟੇਡੀਅਮ ਵਿਖੇ ਪਹੁੰਚੇ ਹਾਂ ਔਰ ਕਬੱਡੀ ਦੇ ਜਿਹੜੇ ਮੈਚ ਹੋ ਰਹੇ ਨੇ ਉਹ ਵੀ ਬਿਲਕੁਲ ਤੁਹਾਨੂੰ ਦਿਖਾਵਾਂਗੇ ਔਰ ਨਾਲ ਦੇ ਨਾਲ ਆਮ ਆਦਮੀ ਪਾਰਟੀ ਤੋਂ ਜਿਹੜੇ ਨੁਮਾਇੰਦੇ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਸੋ ਦਿਲਪ੍ਰੀਤ ਜੀ, ਅੱਜ ਕਬੱਡੀ ਕੱਪ ਤੇ ਪਹੁੰਚੇ ਹੋ ਸੁਲਤਾਨਪੁਰ ਲੋਧੀ, ਬਾਬਾ ਜੀ ਦੀ ਨਗਰੀ ਤੇ, ਸੋ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਤੇ ਆਸ ਕਰਦੇ ਆ ਇਸੇ ਪ੍ਰਕਾਰ ਜਿਸ ਤਰ੍ਹਾਂ ਇਸ ਵਾਰ ਦੇਸ਼ਾਂ ਵਿਦੇਸ਼ਾਂ ਤੋਂ ਤੇ ਦੂਰੋਂ ਨੇੜਿਓਂ ਜਿਹੜੀਆਂ ਆ ਸਾਰੀਆਂ ਸੰਗਤਾਂ ਪਹੁੰਚੀਆਂ ਆ ਤੇ ਮੇਲਾ ਜਿਹੜਾ ਪਿਛਲੀ ਵਾਰ ਨਾਲੋਂ ਬਹੁਤ ਹੀ ਹੁੰਮ ਹੁਮਾ ਕੇ ਭਰਿਆ ਹੋਇਆ ਆ। ਤੇ ਆਸ ਕਰਦੇ ਆ ਅਗਲੇ ਸਾਲ ਵੀ ਮੇਲਾ ਜਿਹੜਾ ਬਹੁਤ ਜ਼ਿਆਦਾ ਇਸੇ ਤਰ੍ਹਾਂ ਭਰੇ ਤੇ ਸਾਰੀਆਂ ਸੰਗਤਾਂ ਨੂੰ ਵਧਾਈਆਂ ਦਿੰਦੇ ਆ। ਤੇ ਜੋ ਕਬੱਡੀ ਟੂਰਨਾਮੈਂਟ ਚੱਲ ਰਿਹਾ ਆ, ਇਹਦੇ ਵਿੱਚ ਬਹੁਤ ਹੀ ਫਸਵੇਂ ਮੁਕਾਬਲੇ ਜਿਹੜੇ ਚੱਲ ਰਹੇ ਆ ਤੇ ਵਧਾਈ ਦਿੰਦੇ ਆ ਸਰਦਾਰ ਸੱਜਣ ਸਿੰਘ ਚੀਮਾ ਜੀ ਨੂੰ, ਜਿਨ੍ਹਾਂ ਦੇ ਰਹਿਨੁਮਾਈ ਹੇਠ ਇਹ ਸਾਰਾ ਪ੍ਰੋਗਰਾਮ ਚੱਲ ਰਿਹਾ, ਤੇ ਸੁਖਵਿੰਦਰ ਸੋਢੀ ਜੀ ਪ੍ਰਧਾਨ ਸਾਹਿਬ, ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਢੰਗ ਤਰੀਕੇ ਨਾਲ ਆਰਗੇਨਾਈਜ਼ ਕੀਤਾ ਆ ਤੇ ਬਹੁਤ ਬਹੁਤ ਮੁਬਾਰਕਾਂ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਦੀਆਂ।
ਔਰ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੇ ਮੈਚ ਹੁੰਦੇ ਨੇ ਤਾਂ ਨਸ਼ਿਆਂ ਨੂੰ ਕਿਤੇ ਨਾ ਕਿਤੇ ਜ਼ਰੂਰ ਠੱਲ ਪੈਂਦੀ ਹੈ ਜੀ।
ਬਿਲਕੁਲ ਜੀ, ਇਹ ਜੋ ਕਬੱਡੀ ਟੂਰਨਾਮੈਂਟ ਆ, ਇਹਦੇ ਰਾਹੀਂ ਜੋ ਸੁਨੇਹਾ ਜਾਂਦਾ, ਅੱਜ ਛੋਟੇ ਛੋਟੇ ਬੱਚਿਆਂ ਨੇ ਜੋ ਟੂਰਨਾਮੈਂਟ ਦੇ ਵਿੱਚ ਹਿੱਸਾ ਲਿਆ, ਉਹ ਹੋਰ ਕੁਛ ਨਹੀਂ ਤੇ ਆਪਣੀ ਸਿਹਤ ਵੱਲ ਜਿਹੜਾ ਧਿਆਨ ਦੇ ਕੇ ਨਸ਼ਿਆਂ ਦੂਰ ਹੋ ਕੇ ਗਰਾਊਂਡ ਦੇ ਵਿੱਚ ਪਹੁੰਚਦੇ ਆ ਤੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਜਾਂਦਾ ਆ ਵੀ ਕਿਤੇ ਨਾ ਕਿਤੇ ਜੋ ਨਸ਼ਿਆਂ ਵੱਲ ਨੂੰ ਲੋਕ ਖੇਡਾਂ ਤੋਂ ਬਾਅਦ ਵੀ ਜਾਂਦੇ ਆ, ਇਹ ਤੋਂ ਬਚਾਅ ਕੀਤਾ ਜਾਵੇ ਤੇ ਚੰਗੀ ਸਿੱਖਿਆ ਸਰਦਾਰ ਸੱਜਣ ਸਿੰਘ ਚੀਮਾ ਜੀ ਵੱਲੋਂ ਗਰਾਊਂਡ ਦੇ ਵਿੱਚ ਦਿੱਤੀ ਗਈ। ਤੇ ਗੱਲਬਾਤ ਦੇ ਦੌਰਾਨ ਉਹਨਾਂ ਨੇ ਬੱਚਿਆਂ ਨੂੰ ਇਹੋ ਸਮਝਾਇਆ ਵੀ ਜੋ ਬੱਚੇ ਕਬੱਡੀ ਤੋਂ ਬਾਅਦ ਵੱਡੇ ਹੋ ਕੇ ਜਿਹੜਾ ਉਹ ਨਸ਼ੇ ਵੱਲ ਨੂੰ ਜਾਂਦੇ ਆ, ਉਹ ਤੋਂ ਬਹੁਤ ਜ਼ਿਆਦਾ ਗੁਰੇਜ਼ ਕੀਤਾ ਜਾਵੇ ਤੇ ਪਿੱਛੇ ਮੁੜਿਆ ਜਾਵੇ, ਕਿਉਂਕਿ ਖੇਡ ਜਗਤ ਸਾਡਾ ਇੱਕ ਮਾਣ ਆ। ਖੇਡਾਂ ਨਾਲ ਅਸੀਂ ਸਿਹਤ ਨੂੰ ਤੰਦਰੁਸਤ ਕਰਨਾ ਆ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰੇ ਖਿਡਾਰੀਆਂ ਨੂੰ ਤੇ ਤੰਦਰੁਸਤੀ ਬਖਸ਼ੇ ਜੀ।
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ। ਬਿਲਕੁਲ ਜੀ, ਆਮ ਆਦਮੀ ਪਾਰਟੀ ਤੋਂ ਪ੍ਰਦੀਪ ਸਿੰਘ ਜੀ ਤਲਵੰਡੀ ਚੌਧਰੀਆਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਟੂਰਨਾਮੈਂਟ ਹੋ ਰਿਹਾ ਕਬੱਡੀ ਦਾ ਸੁਲਤਾਨਪੁਰ ਲੋਧੀ ਵਿੱਚ, ਸੋ ਬੜੀ ਵਧੀਆ ਗੱਲ ਆ, ਸੋ ਕੀ ਕਹਿਣਾ ਚਾਹੋਗੇ ਜੀ ਇਸ ਮੌਕੇ ਤੇ?
ਮੈਂ ਸਭ ਤੋਂ ਪਹਿਲਾਂ ਤੇ ਗੁਰਪੁਰਬ ਦੀ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਔਰ ਖਾਸ ਤੌਰ ਤੇ ਸਾਰੀ ਲੁਕਾਈ ਨੂੰ ਵਧਾਈ ਦੇਣਾ ਚਾਹੁੰਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਅਗਰ ਅਪਣਾਇਆ ਜਾਵੇ ਤੇ ਮੈਂ ਕਹਿੰਦਾ ਆਪਾਂ ਬੜੇ ਵਧੀਆ ਤਰੀਕੇ ਨਾਲ ਜ਼ਿੰਦਗੀ ਵੀ ਜੀ ਸਕਦੇ ਹਾਂ ਤੇ ਆਪਣੇ ਸਾਰੇ ਕੰਮ ਕਾਜਾਂ ਨੂੰ ਵੀ ਵਧੀਆ ਤਰੀਕੇ ਨਾਲ ਨਿਬੇੜ ਸਕਦੇ ਹਾਂ।
ਸਰ, ਟੂਰਨਾਮੈਂਟ ਜਿਹੜਾ ਹੋ ਰਿਹਾ ਪੰਜਾਬ ਸਰਕਾਰ ਵੱਲੋਂ ਹੋ ਰਿਹਾ ਜਾਂ ਲੋਕਾਂ ਦੀ ਇਹਦੇ ਵਿੱਚ ਸਪੋਰਟ ਰਹੀ ਹੈ ਜੀ?
ਨਹੀਂ ਜੀ ਨਹੀਂ, ਇਹ ਹਮੇਸ਼ਾ ਹੀ ਸੁਲਤਾਨਪੁਰ ਲੋਧੀ ਦੇ ਵਸਨੀਕਾਂ ਵੱਲੋਂ, ਸੁਲਤਾਨਪੁਰ ਲੋਧੀ ਹਲਕੇ 'ਚ ਵਿਚਰ ਰਹੇ ਲੋਕਾਂ ਵੱਲੋਂ, ਮੋਹਤਬਰਾਂ ਵੱਲੋਂ ਕਰਾਇਆ ਜਾਂਦਾ। ਸਾਰੇ ਮਿਲ ਜੁਲ ਕੇ ਟੂਰਨਾਮੈਂਟ ਕਰਾਉਂਦੇ ਆ। ਇਹਦਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਇਹ ਸਭ ਲੋਕਾਂ ਦਾ ਟੂਰਨਾਮੈਂਟ ਆ ਤੇ ਲੋਕਾਂ ਦੁਆਰਾ ਹੀ ਕਰਾਇਆ ਜਾਂਦਾ।
ਜੀ ਜੀ। ਸੋ ਬਿਲਕੁਲ ਅਗਲੇ ਸਾਲ ਵੀ ਇਸੇ ਤਰ੍ਹਾਂ ਟੂਰਨਾਮੈਂਟ ਹੋਏਗਾ ਜੀ ਇਹ, ਚਾਹੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣ, ਪਰ ਇਹ ਜਿਹੜਾ ਟੂਰਨਾਮੈਂਟ ਹੈ ਇਸੇ ਤਰ੍ਹਾਂ ਚੱਲਦਾ ਰਹਿੰਦਾ ਜੀ।
ਦੇਖੋ, ਇਹ ਟੂਰਨਾਮੈਂਟ ਮੈਨੂੰ ਤਾਂ ਜਿੰਨੇ ਚਿਰ ਹੋਸ਼ ਆਈ ਹੈ ਮੈਂ ਦੇਖਦਾ ਆਇਆ ਵੀ ਇਹ ਟੂਰਨਾਮੈਂਟ ਲਗਾਤਾਰ ਚੱਲਦਾ ਆ ਰਿਹਾ, ਪਰ ਮੈਂ ਕਹੂੰਗਾ ਵੀ ਇਸ ਟੂਰਨਾਮੈਂਟ ਵਿੱਚ ਸਾਨੂੰ ਵਾਧਾ ਕਰਨਾ ਚਾਹੀਦਾ।
ਜੀ ਜੀ
ਕਬੱਡੀ ਦੇ ਨਾਲ ਨਾਲ ਸਾਨੂੰ ਆਪਣੀਆਂ ਉਹ ਖੇਡਾਂ ਵੀ ਅਪਣਾਉਣੀਆਂ ਚਾਹੀਦੀਆਂ ਵਾ ਜਿਨ੍ਹਾਂ ਦੇ ਸਹਾਰੇ ਸਾਡੇ ਬੱਚੇ ਨੌਕਰੀਆਂ ਪਾ ਸਕਣ, ਤਰੱਕੀਆਂ ਲੈ ਸਕਣ ਔਰ ਆਪਣੀ ਕਮਾਈ ਕਰ ਸਕਣ।
ਜੀ ਜੀ। ਬਾਬਾ ਜੀ, ਟੂਰਨਾਮੈਂਟ ਤੇ ਪਹੁੰਚੇ ਹੋ ਅੱਜ ਤੁਸੀਂ ਕਬੱਡੀ ਟੂਰਨਾਮੈਂਟ ਤੇ, ਸੋ ਕੀ ਕਹਿਣਾ ਚਾਹੋਗੇ ਜੀ?
ਔਰ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦਾ ਯਾਦ ਦੇ ਵਿੱਚ ਜਿੱਥੇ ਧਾਰਮਿਕ ਪ੍ਰੋਗਰਾਮ ਹੋ ਰਹੇ ਆ, ਨਗਰ ਕੀਰਤਨ ਹੋ ਰਹੇ ਆ, ਲੰਗਰ ਲੱਗੇ ਹੋਏ ਆ, ਢਾਡੀ ਦਰਬਾਰ ਆ, ਰਾਗੀ ਦਰਬਾਰ ਆ, ਉੱਥੇ ਖੇਡ ਮੇਲਾ ਕਬੱਡੀ ਟੂਰਨਾਮੈਂਟ ਕਰਾ ਕੇ ਜਿਹੜਾ ਹੈ ਬਹੁਤ ਵਧੀਆ ਜਿਹੜਾ ਹੈਗਾ ਇੱਕ ਸੰਦੇਸ਼ ਜਾ ਰਿਹਾ। ਚੀਮਾ ਸਾਹਿਬ ਜਿਹਦੀ ਅਗਵਾਈ ਕਰ ਰਹੇ ਆ ਤੇ ਇਲਾਕੇ ਦੇ ਸਾਰੇ ਲੀਡਰ ਸਾਹਿਬਾਨ ਇਹਨਾਂ ਦਾ ਸਾਥ ਦੇ ਰਹੇ ਆ। ਸੋ ਨੌਜਵਾਨਾਂ ਵਾਸਤੇ ਅੱਜ ਬਹੁਤ ਵੱਡੀ ਲੋੜ ਆ ਕਿ ਜਿਹੜੇ ਸਾਡੇ ਬੱਚੇ ਨਸ਼ਿਆਂ ਵੱਲ ਨੂੰ ਜਾ ਰਹੇ ਆ, ਉਹ ਖੇਡਾਂ ਵੱਲ ਨੂੰ ਪ੍ਰੇਰਿਤ ਹੋਣ। ਸੋ ਇਹ ਖੇਡਾਂ ਜਿਹੜੀਆਂ ਹੈ ਯੂਥ ਨੂੰ ਚੰਗੇ ਪਾਸੇ ਪ੍ਰੇਰਿਤ ਕਰਦੀਆਂ, ਤੰਦਰੁਸਤੀ ਵੱਲ ਨੂੰ ਲੈ ਕੇ ਜਾਂਦੀਆਂ ਤੇ ਸਾਨੂੰ ਵੱਧ ਤੋਂ ਵੱਧ ਅਸੀਂ ਉਹਨਾਂ NRI ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਇਹ ਸਾਰੇ ਖੇਡ ਮੇਲਿਆਂ ਦੇ ਆਯੋਜਨ ਦੇ ਵਿੱਚ ਆਰਥਿਕ ਤੌਰ ਤੇ ਮਦਦ ਕਰਦੇ ਆ, ਜਿਹੜੇ ਬਾਹਰ ਬੈਠ ਕੇ ਵੀ ਇਹਨਾਂ ਖੇਡ ਮੇਲਿਆਂ ਨੂੰ ਉਤਸ਼ਾਹਿਤ ਕਰਦੇ ਆ। ਤੇ ਅਸੀਂ ਉਹ ਸਾਰੇ ਕੋਚ ਸਾਹਿਬਾਨ, ਖਿਡਾਰੀ ਸਾਹਿਬਾਨ ਤੇ ਸਾਰੇ ਦਰਸ਼ਕ ਵੀਰਾਂ ਦਾ ਤੇ ਸਾਰੇ ਪ੍ਰਬੰਧਕਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਬਹੁਤ ਵਧੀਆ ਜਿਹੜਾ ਹੈ ਦਿਨ ਵੀ ਬਹੁਤ ਵਧੀਆ ਸਾਫ਼ ਹੋ ਗਿਆ ਤੇ ਖੇਡ ਮੇਲਾ ਵੀ ਬਹੁਤ ਸੋਹਣਾ ਚੱਲਿਆ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਮਿਹਰਬਾਨੀ। ਸਰ, ਅੱਜ ਗੁਰੂ ਨਾਨਕ ਸਟੇਡੀਅਮ ਵਿੱਚ ਕਬੱਡੀ ਦੇ ਟੂਰਨਾਮੈਂਟ ਕਰਵਾਇਆ ਜਾ ਰਿਹਾ, ਸੋ ਕੀ ਕਹਿਣਾ ਚਾਹੋਗੇ ਜੀ?
ਦੇਖੋ, ਇਹ ਟੂਰਨਾਮੈਂਟ ਦਹਾਕਿਆਂ ਤੋਂ ਜਿਹੜਾ ਹੋ ਰਿਹਾ ਔਰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਉੱਤੇ, ਗੁਰਪੁਰਬ ਦੇ ਉੱਤੇ ਜਿਹੜਾ ਟੂਰਨਾਮੈਂਟ ਕਰਵਾਇਆ ਜਾਂਦਾ।
ਜੀ ਜੀ।
ਸੋ ਪਿਛਲੇ 4 ਸਾਲਾਂ ਤੋਂ ਤਕਰੀਬਨ ਮੈਂ ਇਹ ਕਰਵਾ ਰਿਹਾ ਔਰ ਅਸੀਂ ਇੱਕ ਕਮੇਟੀ ਬਣਾਈ ਹੈ, ਬਹੁਤ ਹੀ ਵਧੀਆ ਕਮੇਟੀ ਹੈ। ਸਾਰੇ ਉਹਦੇ 'ਚ ਬੜੇ ਵਧੀਆ ਜਿਹੜੇ ਨੇ ਉਹ ਸਾਡੇ ਪਾਰਟੀ ਦੇ ਵਲੰਟੀਅਰ ਨੇ।
ਸੋ ਇਹ ਬੜਾ ਸਕਸੈਸਫੁਲ ਤੇ ਵਧੀਆ, ਤੁਸੀਂ ਦੇਖ ਸਕਦੇ ਹੋ ਕਿ ਕਿਤੇ ਬਹਿਣ ਲਈ ਜਗ੍ਹਾ ਨਹੀਂ ਲੋਕਾਂ ਨੂੰ ਮਿਲ ਰਹੀ, ਇੰਨੀ ਰਸ਼ ਹੋ ਗਿਆ, ਬਹੁਤ ਜ਼ਿਆਦਾ ਰਸ਼ ਹੋ ਗਿਆ ਔਰ ਹਰ ਸਾਲ ਵੱਧ ਰਿਹਾ।
ਜੀ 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 ਜੀ
ਸੋ ਇਹ ਸਾਰਾ ਜਿਹੜਾ ਸਿਹਰਾ ਉਹ ਜਾਂਦਾ ਜਿਨ੍ਹਾਂ ਨੇ ਪੈਸਾ ਖਰਚ ਕੇ ਸਪਾਂਸਰ ਕੀਤਾ ਇਸ ਟੂਰਨਾਮੈਂਟ ਨੂੰ, ਸਾਨੂੰ ਮਾਇਆ ਦਿੱਤੀ ਹੈ, ਔਰ ਸਾਡੀ ਜਿਹੜੀ ਆਰਗੇਨਾਈਜ਼ਿੰਗ ਕਮੇਟੀ ਹੈ ਔਰ ਸਾਡੇ ਹੋਰ ਵਲੰਟੀਅਰ ਨੇ ਜਿਹੜੇ ਅਹੁਦੇਦਾਰ ਨੇ ਪਾਰਟੀ ਦੇ, ਉਹ ਬਿਨਾਂ ਬੇਸ਼ੱਕ ਉਹ ਕਮੇਟੀ ਦੇ ਵਿੱਚ ਨਹੀਂ ਹੈ, ਫਿਰ ਵੀ ਉਹ ਕੰਮ ਕਰ ਰਹੇ ਨੇ। ਸੋ ਮੈਂ ਇਸ ਕਾਮਯਾਬ ਟੂਰਨਾਮੈਂਟ ਦੀ ਜਿਹੜੀ ਹੈ ਸਾਰਾ ਸਿਹਰਾ ਇਹਨਾਂ ਵੀਰਾਂ ਨੂੰ ਦੇਣਾ, ਸਪਾਂਸਰ ਨੂੰ, ਕਮੇਟੀ ਨੂੰ ਤੇ ਮੇਰੇ ਵਲੰਟੀਅਰ ਵੀਰਾਂ ਨੂੰ। ਤੇ ਬਸ ਇੱਕ ਨਾਲ ਮੈਂ ਮੈਸੇਜ ਵੀ ਦੇਣਾ ਸੰਗਤ ਨੂੰ। ਦੇਖੋ, ਜਿੱਥੇ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਨਸ਼ਿਆਂ ਵਿਰੁੱਧ ਜਿਹੜਾ ਇੱਕ ਬੀੜਾ ਚੱਕਿਆ ਔਰ ਬੜੀ ਸਖਤੀ ਕੀਤੀ ਹੈ, ਉੱਥੇ ਦੂਜੇ ਪਾਸੇ ਆਪਣੇ ਯੂਥ ਦੀ ਜਿਹੜੀ ਐਨਰਜੀ ਹੈ ਉਹਨੂੰ ਸਹੀ ਦਿਸ਼ਾ 'ਚ ਲਿਜਾਣ ਲਈ ਸਾਨੂੰ ਖੇਡਾਂ ਜ਼ਰੂਰੀ ਨੇ, ਸਾਨੂੰ ਪੜ੍ਹਾਈ ਵਿੱਚ ਰੁਚੀ ਪੈਦਾ ਕਰਨ ਦੀ ਜ਼ਰੂਰਤ ਹੈ। ਤੇ ਉਹ ਕਿਹਨੇ ਕਰਨੀ ਹੈ? ਉਹ ਕਰਨੀ ਹੈ ਸੰਗਤ ਨੇ, ਪੇਰੈਂਟਸ ਨੇ, ਸਾਰਿਆਂ ਨੇ ਮਿਲ ਕੇ ਕਰਨੀ ਹੈ। ਸੋ ਬੜਾ ਇੱਕ ਸਾਡੇ ਤੇ ਧੱਬਾ ਲਾਇਆ ਪਿਛਲੀਆਂ ਸਰਕਾਰਾਂ ਨੇ, ਬੜਾ ਵੱਡਾ ਕਲੰਕ ਹੈ ਸਾਡੇ ਮੱਥੇ ਦੇ ਉੱਤੇ, ਸਾਡੀ ਬਦਨਾਮੀ ਹੋਈ ਸਾਰੀ ਦੁਨੀਆ ਦੇ ਵਿੱਚ।
ਜੀ। ਸੋ ਬਿਲਕੁਲ ਤੁਹਾਡੀ ਗੱਲ ਮੈਂ ਟੋਕਦਾ ਕਿ ਕਿਤੇ ਨਾ ਕਿਤੇ ਉੜਦਾ ਪੰਜਾਬ ਕਿਹਾ ਜਾਂਦਾ ਸੀ ਪੰਜਾਬ ਨੂੰ।
ਮੈਂ ਕਹਿੰਦਾ ਜੀ ਫਿਲਮਾਂ ਬਣ ਗਈਆਂ, ਸਾਡੇ ਯੋਧਿਆਂ ਤੇ ਫਿਲਮਾਂ ਬਣਦੀਆਂ ਸੀਗੀਆਂ, ਸਾਡੇ ਸੂਰਬੀਰਾਂ ਤੇ ਫਿਲਮਾਂ ਬਣਦੀਆਂ ਸੀ, ਸਾਡੇ ਤੇ ਨਸ਼ੇ ਤੇ ਫਿਲਮਾਂ ਬਣਨ ਲੱਗ ਗਈਆਂ, ਸਾਨੂੰ ਉੜਤਾ ਪੰਜਾਬ ਕਹਿਣ ਲੱਗ ਗਿਆ।
ਜੀ
ਸੋ ਬਦਨਾਮੀ ਹੋਈ ਕੁੱਲ ਮਿਲਾ ਕੇ ਮੈਂ ਇਹ ਕਹੂੰਗਾ, ਤੇ ਇਹਦਾ ਕਾਰਨ ਪਿਛਲੀਆਂ ਸਰਕਾਰਾਂ ਨੇ ਜੋ ਇਹ ਗੰਦ ਫੈਲਾਇਆ ਉਹੀ ਹੈ, ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ
ਤੇ ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ ਕਿ ਨਸ਼ੇ ਦੀ ਸਪਲਾਈ ਬੰਦ ਕਰਨ ਲਈ ਸਭ ਤੋਂ ਵਧੀਆ ਤਰੀਕਾ ਡਿਮਾਂਡ ਬੰਦ ਕਰਨਾ।
ਜੀ
ਜਦੋਂ ਬੱਚੇ ਖੇਡਾਂ ਦੇ ਮੈਦਾਨ ਤੇ ਆਉਣ ਲੱਗ ਜਾਣਗੇ, ਉਹਨਾਂ ਦੀ ਰੁਚੀ ਪੜ੍ਹਾਈ 'ਚ ਹੋ ਜਾਊਗੀ, ਦੂਜੇ ਕੰਮਾਂ 'ਚ ਹੋ ਜਾਊਗੀ, ਸਮਝਦਾਰ ਬਣ ਜਾਣਗੇ, ਨਸ਼ੇ ਤੇ ਆਪਣੇ ਆਪ ਦੂਰ ਹੋ ਜਾਣਗੇ। ਔਰ ਡਿਮਾਂਡ ਬੰਦ ਹੋਊਗੀ ਤੇ ਸਪਲਾਈ ਕਿਹਨੂੰ ਕਰਨਗੇ ਉਹ?
ਜੀ ਜੀ
ਸੋ ਇਸ ਕਰਕੇ ਡਿਮਾਂਡ ਦੇ ਉੱਤੇ ਜਿਹੜਾ ਕੰਟਰੋਲ ਕਰਨਾ ਜ਼ਰੂਰੀ ਹੈ। ਸਪਲਾਈ ਤੇ ਔਖੇ ਸੌਖੇ ਅੱਜ ਕੱਲ੍ਹ ਕਰ ਹੀ ਦਿੰਦੇ ਨੇ, ਸਾਧਨ ਹੀ ਇਦਾਂ ਦੇ ਨੇ, ਹੋ ਜਾਂਦੀ ਹੈ। ਤੇ ਮੈਂ ਇਹ ਡਿਊਟੀ ਦੇਖੋ, ਮੈਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਹਿ ਰਿਹਾ, ਜਦੋਂ ਬੱਚੇ ਮਰਦੇ ਨੇ ਤੇ ਕਾਂਗਰਸੀਆਂ ਤੇ ਵੀ ਮਰਦੇ ਨੇ ਤੇ ਅਕਾਲੀਆਂ ਦੇ ਵੀ ਮਰਦੇ ਤੇ ਆਮ ਆਦਮੀ ਪਾਰਟੀ ਦੇ ਵੀ ਮਰਦੇ।
ਜੀ ਬਿਲਕੁਲ ਜੀ
ਇਹ ਸਾਰੇ ਜਣੇ ਹੰਭਲਾ ਮਾਰ ਕੇ ਇਹਨੂੰ ਖਤਮ ਕਰੀਏ ਕੋਹੜ ਨੂੰ। ਆਪਣਾ ਜਿਹੜੀ ਇੱਕ ਸ਼ਾਨ ਹੁੰਦੀ ਸੀ, ਅਸੀਂ ਸਿਹਤ ਪੱਖੋਂ ਦੁਨੀਆ 'ਚ ਚਰਚੇ ਸੀ ਸਾਡੇ, ਬਹਾਦਰੀ ਪੱਖੋਂ ਸਾਡੇ ਚਰਚੇ ਸੀਗੇ, ਅਣਖ ਪੱਖੋਂ ਸਾਡੇ ਚਰਚੇ ਸੀਗੇ।
ਜੀ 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 ਜੀ
ਤੇ ਅੱਜ ਜਦੋਂ ਸਾਡੀ ਜਵਾਨੀ ਜਾ ਕੇ ਕਦੇ ਕੋਈ ਲੁੱਟ ਖੋਹ ਕਰਦੀ ਹੈ ਨਸ਼ੇ ਦੀ ਤੋੜ ਦੇ ਕਾਰਨ, ਕਿਸੇ ਕੋਲੋਂ ਪੈਸੇ ਹੱਥ ਅੱਡਦੀ ਹੈ, ਮੰਗਦੀ ਹੈ, ਰੁਲਦੇ ਫਿਰਦੇ ਨੇ, ਸਾਡੀ ਅਣਖ ਵੀ ਜਾਂਦੀ ਨਾਲ।
ਜੀ ਜੀ
ਸੋ ਇਹ ਚੀਜ਼ਾਂ ਬਹੁਤ ਵੱਡਾ ਸਾਨੂੰ ਨੁਕਸਾਨ ਹੋ ਰਿਹਾ। ਅੱਗੋਂ ਬੱਚੇ ਨਹੀਂ ਜਿਹੜੇ ਇਹਨਾਂ ਦੇ ਪੈਦਾ ਹੋ ਰਹੇ, ਜਿਹੜੇ ਨਸ਼ੇ ਕਰਦੇ ਨੇ।
ਜੀ।
ਅਸੀਂ ਕਿਹੜੇ ਪਾਸੇ ਲੱਗ ਗਏ ਆ? ਸਾਡੀ ਸਾਰੇ ਹਰ ਇੱਕ ਜਿਹੜਾ ਸਮਝਦਾਰ ਵਿਅਕਤੀ, ਇਹ ਜ਼ਿੰਮੇਵਾਰੀ ਬਣਦੀ ਹੈ, ਅਸੀਂ ਜਵਾਨੀ ਨੂੰ ਬਚਾ ਲਈਏ, ਪੰਜਾਬ ਬਚ।
ਸੋ ਜਦੋਂ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਸੁਨੇਹਾ ਜਿਹੜਾ ਜਵਾਨੀ ਨੂੰ ਵੀ ਜਾਂਦਾ। ਸੋ ਬਿਲਕੁਲ ਜੇ ਨਸ਼ਿਆਂ ਨੂੰ ਵੀ ਕਿਤੇ ਨਾ ਕਿਤੇ ਇਹਦੇ ਵਿੱਚ ਫਰਕ ਪੈਂਦਾ ਜਦੋਂ ਇਸ ਤਰ੍ਹਾਂ ਦੇ ਟੂਰਨਾਮੈਂਟ ਹੁੰਦੇ ਨੇ ਜੀ।
ਬਸ ਉਹ ਗੱਲ ਪਹਿਲਾਂ ਹੀ ਕਹੀ ਹੈ ਕਿ ਖੇਡ ਕਲਚਰ ਪੈਦਾ ਕਰਦੇ, ਰੁਚੀ ਪੈਦਾ ਹੋ ਜਾਏ ਖੇਡਾਂ ਦੇ ਵਿੱਚ।
ਜੀ ਜੀ।
ਜਦੋਂ ਇਦਾਂ ਦੇ ਜੁੱਸੇ ਦੇਖਣਗੇ, ਖਿਡਾਰੀਆਂ ਨੂੰ ਖੇਡਦਿਆਂ ਦੇਖਣਗੇ, ਬੱਚਿਆਂ 'ਚ ਵੀ ਸ਼ੌਂਕ ਹੋਊਗਾ ਕਿ ਮੈਂ ਸਿਹਤ ਪੱਖੋਂ ਤਗੜੇ ਹੋਣਾ, ਮੈਂ ਖੇਡਣਾ, ਮੈਂ ਤਗੜਾ ਪਲੇਅਰ ਬਣਨਾ, ਤੇ ਉਹ ਸਰੀਰ ਨੂੰ ਸੰਭਾਲੂਗਾ ਤੇ ਨਸ਼ਿਆਂ ਦੇ ਜਿਹੜਾ ਉਹਦੇ ਵੱਲ ਨਹੀਂ ਜਾ ਸਕਦਾ ਹੈ।
ਜੀ।
ਸੋ ਇਹ ਜ਼ਰੂਰੀ ਨਹੀਂ ਹੈ।
ਸੋ ਸੁਲਤਾਨਪੁਰ ਲੋਧੀ ਦੀਆਂ ਸੜਕਾਂ ਜਿਹੜੀਆਂ ਨੇ ਉਹ ਪ੍ਰੋਪਰ ਬਿਲਕੁਲ ਸਹੀ ਬਣ ਰਹੀਆਂ ਨੇ, ਸੋ ਖੁਸ਼ ਨੇ ਲੋਕ। ਸੋ ਕਿਤੇ ਨਾ ਕਿਤੇ ਪਿੰਡਾਂ ਦੀਆਂ ਲਿੰਕ ਸੜਕਾਂ ਜਿਹੜੀਆਂ ਉਹਨਾਂ ਦੀ ਵੀ ਡਿਮਾਂਡ ਆ ਰਹੀ ਹੈ ਜੀ।
ਤੁਸੀਂ ਆ ਅਗਲੇ 1-2 ਮਹੀਨੇ 'ਚ ਸ਼ੁਰੂ ਹੋ ਗਈਆਂ ਨੇ, ਸ਼ਾਇਦ ਤੁਸੀਂ ਕਿਤੇ ਨੋਟ ਕੀਤਾ ਹੋਵੇ, ਬਹੁਤ ਸਾਰੀਆਂ ਸੜਕਾਂ ਜਿਹੜੀਆਂ ਨੇ ਉਹ ਚਾਲੂ ਹੋ ਚੁੱਕੀਆਂ ਨੇ।
ਜੀ ਜੀ।
ਸਾਡੇ ਸੁਲਤਾਨਪੁਰ ਹਲਕੇ ਦੇ ਵਿੱਚ 98 ਸੜਕਾਂ ਜਿਹੜੀਆਂ ਨੇ ਉਹ ਬਣ ਰਹੀਆਂ ਨੇ, 4 ਮੈਂ ਹੋਰ ਲਿਖ ਕੇ ਭੇਜੀਆਂ। ਉਸ ਤੋਂ ਇਲਾਵਾ ਇੱਕ ਵੀ ਸੜਕ ਅਸੀਂ ਇੱਕ ਵੀ ਪਿਆ ਕੱਚਾ ਨਹੀਂ ਰਹਿਣ ਦਿਆਂਗੇ।
ਜੀ
ਇਹ ਸਾਰੀਆਂ ਸੜਕਾਂ ਜਿਹੜੀਆਂ ਹੋਰ 2-4 ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਉਹ ਬਣ ਜਾਣਗੀਆਂ।
ਜੀ। ਬਹੁਤ ਬਹੁਤ ਧੰਨਵਾਦ ਸਰ, ਮਿਹਰਬਾਨੀ। ਸਰ ਅੱਜ ਟੂਰਨਾਮੈਂਟ ਤੇ ਪਹੁੰਚੇ ਹੋ ਸੁਲਤਾਨਪੁਰ ਲੋਧੀ ਤੁਸੀਂ, ਕਬੱਡੀ ਦਾ ਟੂਰਨਾਮੈਂਟ ਹੋ ਰਿਹਾ, ਸੋ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਪੰਜਾਬੀ ਸਾਰਿਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਵਧਾਈਆਂ ਦਿੰਦਾ ਜੀ। ਉਸ ਤੋਂ ਬਾਅਦ ਚੋਂ ਜਿਹੜਾ ਸੁਲਤਾਨਪੁਰ ਲੋਧੀ ਦੇ ਵਿੱਚ ਅੱਜ ਸਰਦਾਰ ਸੱਜਣ ਸਿੰਘ ਚੀਮਾ ਜੀ ਕਬੱਡੀ ਕੱਪ ਕਰਵਾ ਰਹੇ ਨੇ, ਔਰ ਤੁਸੀਂ ਗਰਾਊਂਡ ਦੇ ਵਿੱਚ ਦੇਖੋ ਕਿੰਨਾ ਸੰਗਤਾਂ ਦੇ ਵਿੱਚ ਉਤਸ਼ਾਹ ਹੈ, ਔਰ ਇਹ ਸਰਕਾਰ ਖੇਡਾਂ ਦੇ ਨਾਲ ਜੋੜਦੀ ਹੈ। ਔਰ ਤੁਸੀਂ ਗਰਾਊਂਡ ਦੇ ਵਿੱਚ ਦੇਖੋ, ਪੂਰੀ ਦੀ ਪੂਰੀ ਗਰਾਊਂਡ ਇਸ ਵੇਲੇ ਪੂਰੀ ਫੁੱਲ ਹੈ, ਔਰ ਖੇਡਾਂ ਦੇ ਵਿੱਚ ਨੌਜਵਾਨ ਕਿੰਨੇ ਮਗਨ ਹੋਏ ਹੋਏ ਨੇ। ਬਹੁਤ ਹੀ ਮਨ ਨੂੰ ਖੁਸ਼ੀ ਹੋ ਰਹੀ ਹੈ ਵੀ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਸੱਜਣ ਸਿੰਘ ਚੀਮਾ ਜੀ ਦਾ, ਜਿਨ੍ਹਾਂ ਨੇ ਸਾਨੂੰ ਖੇਡਾਂ ਦੇ ਨਾਲ ਜੋੜਿਆ ਔਰ ਪੰਜਾਬ ਦੇ ਵਿੱਚ ਫਿਰ ਤੋਂ ਮੁਰਜੀਵ ਜਿਹੜਾ ਵਾ ਸੁਰਜੀਤ ਕੀਤਾ ਵਾ ਖੇਡ ਕਲਚਰ।
ਸੋ ਸੁਲਤਾਨਪੁਰ ਲੋਧੀ ਵਿੱਚ ਸੜਕਾਂ ਦੀ ਜਿਹੜੀ ਬੜੀ ਤਰਾਸਦੀ ਸੀਗੀ, ਔਰ ਪਰ ਉਹ ਵੀ ਹੁਣ ਮੇਲੇ ਦਾ ਕਰਕੇ ਜਿਹੜੀਆਂ ਸੜਕਾਂ ਜਿਹੜੀਆਂ ਪ੍ਰੋਪਰ ਬਣ ਚੁੱਕੀਆਂ। ਸੋ ਮੇਲੇ ਦਾ ਕਰਕੇ ਬਣੀ ਹੈ ਜਾਂ ਵੈਸੇ ਸ਼ਡਿਊਲ ਅਨੁਸਾਰ ਚੱਲ ਰਹੀਆਂ ਜੀ?
ਦੇਖੋ ਜੀ, ਬਣੀਆਂ ਤਾਂ ਸ਼ਡਿਊਲ ਅਨੁਸਾਰ ਹੀ ਆ, ਪਰ ਜਿਹੜਾ ਗੁਰਪੁਰਬ ਆ, ਸੰਗਤਾਂ ਦੂਰੋਂ ਨੇੜੇ ਆਉਂਦੀਆਂ, ਇਸ ਕਰਕੇ ਸਾਨੂੰ ਸੀਗਾ ਵੀ ਜਲਦੀ ਤੋਂ ਜਲਦੀ ਹੋਣ, ਔਰ ਉਸ ਚੀਜ਼ ਲਈ ਸਰਦਾਰ ਸੱਜਣ ਸਿੰਘ ਚੀਮਾ ਜੀ ਨੇ ਬਹੁਤ ਜ਼ਿਆਦਾ ਉਪਰਾਲਾ ਕੀਤਾ, ਭੱਜ ਨੱਸ ਕੀਤੀ। ਜਿਹੜਾ ਕੰਮ 10 ਦਿਨ 'ਚ ਹੋਣ ਵਾਲਾ ਸੀ, ਉਹਨੂੰ ਇੱਕ ਦਿਨ 'ਚ, 2 ਦਿਨ 'ਚ ਕਰਵਾਇਆ ਵੀ ਜਲਦੀ ਤੋਂ ਜਲਦੀ ਹੋਵੇ ਉਹ ਕੰਮ, ਕਿਉਂਕਿ ਸੰਗਤਾਂ ਦੂਰੋਂ ਦੁਰਾਡੇ ਆਉਂਦੀਆਂ ਵਾ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣੀ ਚਾਹੀਦੀ।
ਸੋ ਕਿਤੇ ਨਾ ਕਿਤੇ ਜਦੋਂ ਟੂਰਨਾਮੈਂਟ ਹੁੰਦੇ ਨੇ ਇਸ ਤਰ੍ਹਾਂ ਦੇ, ਤਾਂ ਕਿਤੇ ਨਾ ਕਿਤੇ ਯੰਗ ਜਨਰੇਸ਼ਨ ਦੇ ਵਿੱਚ ਬੜਾ ਵਧੀਆ ਸੁਨੇਹਾ ਜਾਂਦਾ ਹੈ। ਸੋ ਕਿਤੇ ਨਾ ਕਿਤੇ ਨਸ਼ਿਆਂ ਨੂੰ ਜਿਹੜੀ ਆ ਉਹ ਵੀ ਠੱਲ ਪੈਂਦੀ ਹੈ।
ਦੇਖੋ ਜੀ, ਖੇਡਾਂ ਨੂੰ ਹਾਂ ਤੇ ਨਸ਼ਿਆਂ ਨੂੰ ਨਾ। ਸਰਦਾਰ ਸੱਜਣ ਸਿੰਘ ਚੀਮਾ ਜੀ ਨੇ ਸ਼ੁਰੂ ਤੋਂ ਹੀ, ਲਗਭਗ 4 ਸਾਲ ਹੋ ਗਏ, ਬੱਚਿਆਂ ਨੂੰ ਟੂਰਨਾਮੈਂਟ ਕਰਵਾਉਂਦੇ ਆ, ਖੇਡਦੇ ਆ। ਉਹ ਕਹਿੰਦੇ ਬੱਚਿਆਂ ਨੂੰ ਖੇਡਾਂ ਨਾਲ ਜੋੜੋ। ਜੇ ਬੱਚੇ ਖੇਡਾਂ ਨਾਲ ਜੁੜਨਗੇ ਤੇ ਡਿਮਾਂਡ ਘਟੂਗੀ। ਜਦੋਂ ਡਿਮਾਂਡ ਘਟੂਗੀ, ਨਸ਼ੇ ਦੀ ਸਪਲਾਈ ਫੇਰ ਹੀ ਘਟੂਗੀ ਔਰ ਫੇਰ ਹੀ ਆਪਾਂ ਨਸ਼ੇ ਦਾ ਲੱਕ ਤੋੜ ਸਕਦੇ ਆ, ਜੇ ਆਪਾਂ ਇਹੋ ਜਿਹੀਆਂ ਖੇਡਾਂ ਕਰਾਉਂਦੇ ਤਾਂ।
ਸੋ ਬਹੁਤ ਬਹੁਤ ਧੰਨਵਾਦ।